ਹਲਕਾ ਚੱਬੇਵਾਲ ਤੋਂ ਕਾਂਗਰਸ ਨੂੰ ਅਲਵਿਦਾ ਆਖ ਆਮ ਆਦਮੀ ਪਾਰਟੀ ਵਿੱਚ ਗਏ ਚੱਬੇਵਾਲ ਤੋਂ ਵਿਧਾਇਕ ਡਾਕਟਰ ਰਾਜ ਕੁਮਾਰ ਚੱਬੇਵਾਲ ਤੇ ਕਾਂਗਰਸ ਨੇਤਾ ਮੈਡਮ ਸੰਤੋਸ਼ ਚੌਧਰੀ ਵੱਲੋਂ ਦਿੱਤਾ ਗਿਆ ਪ੍ਰਤੀਕਰਮ।
ਮੈਡਮ ਜੀ, ਇਹ ਜੋ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਦੁਰਭਾਗਯਪੂਰਨ ਕਹਿਣਾ ਚਾਹੁੰਦੀ ਹਾਂ ਕਿ ਵੈਰੀ ਅਨਫੋਰਚੂਨੇਟ ਕਿ ਜਿਸ ਪਾਰਟੀ ਨੇ ਡਾਕਟਰ ਰਾਜਕੁਮਾਰ ਨੂੰ ਇੰਨਾ ਮਾਣ ਔਰ ਸਨਮਾਨ ਦਿੱਤਾ ਸੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਜੋ ਕਿ ਪਹਿਲੇ ਸਾਡੇ ਪ੍ਰੈਜ਼ੀਡੈਂਟ ਸੀਗੇ, ਔਰ ਫਿਰ ਰਾਹੁਲ ਗਾਂਧੀ ਜੀ ਨੇ ਇਹਨਾਂ ਨੂੰ ਵੀ ਇੱਕ ਪਰਿਵਾਰ ਦਾ ਹਿੱਸਾ ਸਮਝਿਆ ਔਰ ਇਸੇ ਕਰਕੇ ਇਹਨਾਂ ਨੂੰ ਟਿਕਟ ਦਿੱਤਾ ਚੱਬੇਵਾਲ ਤੋਂ। ਉਸ ਦੇ ਬਾਅਦ ਇਹਨਾਂ ਨੂੰ ਦਿੱਤਾ, ਡਿਪਟੀ ਲੀਡਰ ਬਣਾਇਆ ਆਪੋਜੀਸ਼ਨ ਦਾ। ਐਸਸੀ ਸੈੱਲ ਪੰਜਾਬ ਦਾ 4-5 ਸਾਲ ਤਾਂ ਉਹ ਚੇਅਰਮੈਨ ਰਹੇ। ਇੰਨਾ ਕੁਝ ਮਾਨ ਸਨਮਾਨ ਥੋੜੇ ਸਮੇਂ ਦੇ ਵਿੱਚ ਦਿੱਤਾ ਗਿਆ ਤੇ ਇਹਨਾਂ ਨੇ ਉਸੇ ਪਾਰਟੀ ਨੂੰ ਧੋਖਾ ਦੇ ਕੇ ਅੰਦਰ ਖਾਤੇ ਜੋ ਕੁਝ ਖੇਡ ਖੇਡਦੇ ਰਹੇ ਔਰ ਆਪ ਦੇ ਵਿੱਚ ਸ਼ਾਮਿਲ ਹੋ ਗਏ। ਚਾਹੀਦਾ ਨਹੀਂ ਸੀ, ਮੈਂ ਸਮਝਦੀ ਹਾਂ, ਕਿਉਂਕਿ ਜਿਹੜੇ ਵਰਕਰਸ ਨੇ ਸਾਡੇ ਕਾਂਗਰਸ ਪਾਰਟੀ ਦੇ ਜਾਂ ਕੋਈ ਵੀ ਪਾਰਟੀ ਹੋਏ, ਉਹਨਾਂ ਦੇ ਵਰਕਰਾਂ ਦੇ ਉੱਤੇ ਹੀ ਹਰ ਪਾਰਟੀ ਜ਼ਿੰਦਾ ਰਹਿੰਦੀ ਹੈ। ਔਰ ਇਹ ਤਾਂ ਚਲੇ ਗਏ, ਇਹ ਤਾਂ ਬਿਜ਼ਨਸਮੈਨ ਹੈ, ਇਹ ਤਾਂ ਆਪਣੇ ਬਿਜ਼ਨਸ ਦੀ ਕਮਾਈ ਕਰਨ ਦੇ ਲਈ ਪਾਲਾ ਪਲਟਦੇ ਨੇ ਔਰ ਉਹੀ ਇਹਨਾਂ ਨੇ ਕੀਤਾ ਹੈ। ਪਰ ਜਿਹੜਾ ਵਰਕਰ ਹੈ, ਉਹ ਤਰਾਹੀ ਤਰਾਹੀ ਕਰਦਾ ਹੈ ਕਿ ਪਰ ਮੈਂ ਆਪਣੇ ਵਰਕਰਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਵੱਡੀ ਤਪੱਸਿਆ ਹੈ ਇਹ ਪਾਰਟੀ ਦੀ। ਜਿੰਨੀਆਂ ਸ਼ਾਖਾਵਾਂ ਨਜ਼ਰ ਆਉਂਦੀਆਂ ਨਾ ਦਰਖਤਾਂ ਦੇ ਉੱਤੇ, ਇਹ ਆਂਧੀ ਤੂਫਾਨ ਦੇ ਵਿੱਚ ਵੀ ਪਰੇਸ਼ਾਨ ਨਹੀਂ ਹੁੰਦੀਆਂ ਨੇ, ਫਿਰ ਵਾਪਸ ਆਪਣੇ ਉੱਥੇ ਪਹੁੰਚ ਜਾਂਦੀਆਂ ਨੇ। ਉਸੇ ਤਰੀਕੇ ਦੇ ਨਾਲ ਅਸੀਂ ਵੀ, ਮੇਰਾ ਵੀ ਟਿਕਟ ਕੱਟਿਆ ਹੈ, ਤਿੰਨ ਵਾਰੀ ਕੱਟਿਆ ਹੈ ਲੋਕ ਸਭਾ ਦਾ। ਇੱਕ ਵਾਰ 96 ਦੇ ਵਿੱਚ ਬਹੁਜਨ ਸਮਾਜ ਨੂੰ ਅਲਾਇੰਸ ਦੇ ਵਿੱਚ ਸੀਟ ਦੇ ਦਿੱਤੀ ਸੀ। ਫਿਰ ਮੈਂ ਪਾਰਟੀ ਦੇ ਸਿਪਾਹੀ ਬਣ ਕੇ ਬੈਠੀ ਰਹੀ। ਉਸ ਦੇ ਬਾਅਦ 2014 ਦੇ ਵਿੱਚ ਔਰ 2019 ਦੇ ਵਿੱਚ ਫਿਰ ਮੇਰਾ ਟਿਕਟ ਕੱਟਿਆ ਔਰ ਇਸ ਨੂੰ ਹੀ, ਡਾਕਟਰ ਰਾਜਕੁਮਾਰ ਨੂੰ, ਜਿਹੜਾ ਕਿ ਵਿਧਾਇਕ ਸੀਗਾ 2 ਵਰਸ਼ ਦਾ, ਇਹਨੂੰ ਲੋਕ ਸਭਾ ਲੜਨ ਲਈ ਭੇਜ ਦਿੱਤਾ ਔਰ ਇੱਕ ਦਲਿਤ ਮਹਿਲਾ ਨੂੰ, ਉਸ ਦਾ ਟਿਕਟ ਕੱਟਿਆ ਗਿਆ। ਫਿਰ ਮੈਂ ਪਾਰਟੀ ਦੇ ਵਿੱਚ ਰਹੀ ਹਾਂ। ਇੱਕ ਬਹੁਤ ਵੱਡੀ ਤਪੱਸਿਆ ਹੈ ਸਾਡੇ ਪਰਿਵਾਰ ਦੀ ਵੀ ਔਰ ਮੈਂ ਇਹ ਸਮਝਦੀ ਹਾਂ ਕਿ ਦੇਰ ਹੈ, ਅੰਧੇਰ ਨਹੀਂ ਹੈ ਔਰ ਪਾਰਟੀ ਦੇ ਵਰਕਰਸ ਨੂੰ ਇਕਮੁੱਠ ਹੋਣਾ ਚਾਹੀਦਾ ਹੈ ਔਰ ਇਹੋ ਜਿਹੇ ਲੋਕਾਂ ਨੂੰ ਸਬਕ ਵੀ ਸਿਖਾਉਣਾ ਪਏਗਾ।